ਪੰਜਾਬ ਦੇ ਵਿੱਚ ਨਸ਼ਿਆਂ ਖਿਲਾਫ ਖਾਸ ਮੁਹਿੰਮ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਇਸ ਤਹਿਤ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾ ਰਿਹਾ, ਜਾਣੀ ਕਿ ਸਿੱਧੇ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਨੂੰ ਲੈ ਕੇ ਇਹ ਮੁਹਿੰਮ ਚਲਾਈ ਗਈ, ਜਿਸ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਇੱਕ ਸਕੂਲ ਅਧਿਆਪਕ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਕੱਲੀ ਸਕੂਲ ਅਧਿਆਪਕ ਨੂੰ ਨਹੀਂ, ਬਲਕਿ ਉਸ ਦੇ ਕਈ ਸਾਥੀ, ਜਾਣੀ ਕਿ ਦੋ ਔਰਤਾਂ ਸਮੇਤ ਕੁੱਲ ਛੇ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਨਸ਼ੇ ਦੀ ਤਸਕਰੀ ਕਰ ਰਹੇ ਸੀ। ਪੂਰਾ ਉਹਨਾਂ ਦੇ ਵੱਲੋਂ ਮਾਸਟਰ ਪਲਾਨ ਬਣਾਇਆ ਜਾਂਦਾ ਸੀ ਕਿ ਕਿਸ ਤਰੀਕੇ ਅੱਗੇ ਸਪਲਾਈ ਕਰਨੀ ਆ। ਪਰ ਇਸ ਦੇ ਵਿੱਚ ਵੱਡੀ ਗੱਲ ਹੈ ਕਿ ਇੱਕ ਸਕੂਲ ਅਧਿਆਪਕਾ, ਜਿਹਨੇ ਬਹੁਤ ਸਾਰੇ ਬੱਚਿਆਂ ਦਾ ਭਵਿੱਖ ਬਣਾਉਣਾ, ਪ੍ਰਾਇਮਰੀ ਸਕੂਲ ਦੇ ਵਿੱਚ ਅਧਿਆਪਕਾ ਹੁੰਦੀ ਹੈ, ਪਰ ਜਿਹੜਾ ਹੈਰੋਇਨ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਫਿਰ ਵੱਡੇ ਸਵਾਲ ਖੜੇ ਹੁੰਦੇ ਨੇ। ਉਸ ਤੋਂ ਵੀ ਅਗਲੀ ਗੱਲ ਹੈ, ਪੁਲਿਸ ਨੇ ਇਹ ਵੀ ਖੁਲਾਸੇ ਕੀਤੇ ਨੇ ਕਿ ਇਹਨਾਂ ਸਾਰੇ ਤਸਕਰਾਂ ਦੇ ਲਿੰਕ ਨੇ ਜਿਹੜੇ ਪਾਕਿਸਤਾਨ ਦੇ ਨਾਲ ਜੁੜਦੇ ਨੇ, ਜਾਣੀ ਕਿ ਪੁਲਿਸ ਕਮਿਸ਼ਨਰ ਨੇ ਖੁਲਾਸਾ ਕੀਤਾ ਕਿ ਨੈਟਵਰਕ ਦੇ ਪਿੱਛੇ ਮੁੱਖ ਮਾਸਟਰਮਾਈਂਡ ਜਿਹੜਾ ਹਰਪ੍ਰੀਤ ਉਰਫ ਹੈਪੀ ਜੱਟ ਹੈ, ਜੋ ਵਿਦੇਸ਼ ਦੇ ਵਿੱਚ ਬੈਠ ਕੇ ਪਾਕਿਸਤਾਨੀ ਸਮਗਲਰਾਂ ਦੇ ਨਾਲ ਮਿਲ ਕੇ ਸਾਰਾ ਨੈਟਵਰਕ ਚਲਾ ਰਿਹਾ। ਉਹ ਸੋਸ਼ਲ ਮੀਡੀਆ ਰਾਹੀਂ ਆਪਣੇ ਸਾਥੀਆਂ ਦੇ ਨਾਲ ਕੋਆਰਡੀਨੇਟ ਕਰਦਾ ਤੇ ਡਰੋਨ ਰਾਹੀਂ ਪਾਕਿਸਤਾਨ ਤੋਂ ਭੇਜੀ ਜਾਣ ਵਾਲੀ ਹੈਰੋਇਨ ਕੰਸਾਈਨਮੈਂਟ ਕਰਾਉਂਦਾ ਤੇ ਉਸ ਕੰਸਾਈਨਮੈਂਟ ਰਿਸੀਵ ਕਰਾਉਂਦਾ। ਇਸ ਪੁਲਿਸ ਦੀ ਕਾਰਵਾਈ ਦੌਰਾਨ ਸਭ ਤੋਂ ਪਹਿਲਾਂ ਹਨੀ ਨਾਂ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਸ ਦੇ ਕੋਲੋਂ ਵੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਜਾਂਦੀ ਹੈ। ਉਸ ਦੀ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕਿੱਥੋਂ ਲੈ ਕੇ ਆਇਆ, ਸਾਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਤਾਂ ਇੰਨੇ ਦੇ ਵਿੱਚ ਉਸ ਦੀ ਪੁੱਛਗਿੱਛ ਦੇ ਵਿੱਚੋਂ, ਜਾਂਚ ਦੇ ਵਿੱਚੋਂ ਇੱਕ ਪਰਮਜੀਤ ਪਾਰਸ ਨਾਂ ਦਾ ਵਿਅਕਤੀ ਹੈ ਜਿਹੜਾ ਉਹ ਫੜਿਆ ਜਾਂਦਾ, ਜਿਸ ਦੇ ਕੋਲੋਂ ਪੰਜ ਕਿਲੋ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਫੜੀ ਜਾਂਦੀ ਹੈ। ਤੇ ਅਗਲੀ ਜਾਂਚ ਦੇ ਵਿੱਚ ਗੁਰਪ੍ਰੀਤ ਗੋਪੀ ਨੂੰ ਤਿੰਨ ਕਿਲੋ ਹੈਰੋਇਨ ਬਰਾਮਦ ਕੀਤੀ ਜਾਂਦੀ ਹੈ ਤੇ ਉਸ ਦੇ ਕੋਲੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗੁਰਪ੍ਰੀਤ ਜਿਹੜਾ ਮੁੱਖ ਤੌਰ ਤੇ ਜਿਹੜਾ ਹੈਪੀ ਜੱਟ ਆ, ਉਸਦੇ ਬਿਹਾਫ ਦੇ ਉੱਪਰ ਕੰਸਾਈਨਮੈਂਟ ਰਿਸੀਵ ਕਰਨ ਵਾਲਾ ਸੀ। ਤੇ ਇੰਨੇ ਦੇ ਵਿੱਚ ਇਹਨਾਂ ਦੇ ਵੱਲੋਂ ਬਹੁਤ ਸਾਰੇ ਜਿਹੜਾ ਇੱਕ ਰੋਡ ਮੈਪ ਤਿਆਰ ਕੀਤਾ ਜਾਂਦਾ ਸੀ, ਜਾਣੀ ਕਿ ਇੱਕ ਪਲਾਨਿੰਗ ਦੇ ਨਾਲ ਇਹ ਸਾਰੇ ਨਸ਼ੇ ਦੀ ਤਸਕਰੀ ਕਰਦੇ ਸੀ, ਜਿਸ ਦੇ ਵਿੱਚ ਲੈਂਡਮਾਰਕ ਰੱਖਦੇ ਸੀ ਕਿ ਜਾਣੀ ਕਿ ਕਿਸੇ ਬੋਰਡ ਦੇ ਕੋਲ, ਖੰਭੇ ਕੋਲ ਜਾਂ ਫਿਰ ਡੰਪ ਯਾਰਡ, ਇਹਨਾਂ ਦੇ ਕੋਲ ਖੜ ਕੇ ਨਿਸ਼ਾਨੇ ਦੱਸੇ ਜਾਂਦੇ ਸੀ ਕਿ ਇਸ ਖੰਭੇ ਕੋਲ ਸਪਲਾਈ ਕਰ ਰਹੇ ਹਾਂ, ਡਿਲੀਵਰੀ ਇੱਥੇ ਕਰ ਰਹੇ ਹਾਂ। ਹੈਰਾਨ ਕਰਨ ਵਾਲੀ ਗੱਲ ਇਹ ਆ ਕਿ ਇਸ ਨੈਟਵਰਕ ਦੇ ਵਿੱਚ ਦੋ ਔਰਤਾਂ ਦੀ ਸ਼ਮੂਲੀਅਤ ਸ਼ਮੂਲੀਅਤ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਹਾਊਸ ਵਾਈਫ ਤੇ ਉਸ ਤੋਂ ਵੀ ਅਗਲੀ ਖੁਲਾਸੇ ਵਾਲੀ ਗੱਲ ਹੈ ਕਿ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਦੀ ਅਧਿਆਪਕਾ ਜੋ ਅੱਧਾ ਕਿਲੋ ਹੈਰੋਇਨ ਸਮੇਤ ਜਿਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਕੁਲਵਿੰਦਰ ਕੌਰ ਉਸ ਦਾ ਨਾਮ ਆ, ਤੇ ਨਾਲ ਇੱਕ ਜਸਵੀਰ ਕੌਰ ਜਿਹੜੀ ਤਰਨਤਾਰਨ ਦੀ ਰਹਿਣ ਵਾਲੀ ਆ, ਪੰਜ ਸੌ ਗ੍ਰਾਮ ਹੈਰੋਇਨ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਜਿਹੜਾ ਇਹ ਔਰਤਾਂ ਅਜਿਹੇ ਗਲਤ ਧੰਦੇ ਦੇ ਵਿੱਚ ਪਈਆਂ ਨੇ, ਇਹ ਚਿੰਤਾਜਨਕ ਅਤੇ ਖਤਰਨਾਕ ਰੁਝਾਨ ਆ। ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੇ ਦੱਸਿਆ ਕਿ ਹੈਪੀ ਜੱਟ, ਜਿਸ ਦੇ ਖਿਲਾਫ ਪਹਿਲਾਂ ਤੋਂ ਪੱਚੀ ਤੋਂ ਵੱਧ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਨਸ਼ਾ ਤਸਕਰੀ, ਐਕਸਟੋਰਸ਼ਨ ਤੇ ਉਸ ਤੋਂ ਬਾਅਦ ਯੂਏਪੀਏ, ਮਰਡਰ ਦੇ ਜਿਹੜੇ ਅਜਿਹੇ ਕੇਸ ਦਰਜ ਨੇ। ਇਹਨਾਂ ਨੈਟਵਰਕ ਦੀਆਂ ਜਿਹੜੀਆਂ ਫਾਈਨੈਂਸ਼ੀਅਲ ਲਿੰਕ ਜਾਂ ਫਿਰ ਪਾਕਿਸਤਾਨੀ ਸਮਗਲਰਾਂ ਦੇ ਨਾਲ ਤਾਰਾਂ ਜੁੜ ਰਹੀਆਂ ਨੇ, ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਬਹੁਤ ਵੱਡਾ ਖੁਲਾਸਾ ਹੋਇਆ, ਸਰਕਾਰੀ ਪ੍ਰਾਇਮਰੀ ਸਕੂਲ ਦੀ ਅਧਿਆਪਕਾ ਹੈਰੋਇਨ ਸਮੇਤ ਗ੍ਰਿਫਤਾਰ ਕੀਤੀ ਗਿਆ। ਸਾਰੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਹਾਲਾਂਕਿ ਤਕਰੀਬਨ ਨੌਂ ਕਿਲੋ ਹੈਰੋਇਨ ਸਮੇਤ ਗਰੋਹ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਚਾਰ ਨੌਜਵਾਨ, ਦੋ ਔਰਤਾਂ ਸ਼ਾਮਲ ਨੇ। ਪਰ ਸਭ ਤੋਂ ਖੁਲਾਸੇ ਵਾਲੀ ਗੱਲ ਇਹ ਹੈ ਕਿ ਸਰਕਾਰੀ ਸਕੂਲ ਦੀ ਅਧਿਆਪਕਾ ਨੂੰ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ।
ਹਨੀ ਜਿਹੜਾ ਪਹਿਲਾਂ ਫੜਿਆ ਗਿਆ ਸੀ, ਉਹਦੀ ਪੁੱਛਗਿੱਛ 'ਚ ਨਾਮਜ਼ਦ ਹੋਇਆ ਤੇ ਗੁਰਪ੍ਰੀਤ ਨਾਮਜ਼ਦ ਹੋਇਆ ਜਿਹੜਾ ਪਰਮਦੀਪ, ਜਿਹਤੋਂ ਪੰਜ ਕਿਲੋ ਫੜੀ ਗਈ ਹੈ। ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ ਤੋਂ ਉਹਦੇ ਕੋਲੋਂ ਤਿੰਨ ਕੇਜੀ ਹੀਰੋਇਨ ਹੋਰ ਰਿਕਵਰ ਕੀਤੀ ਗਈ, ਕਿਉਂਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ ਉਹਨਾਂ ਨੂੰ ਆਪਰੇਟ ਕਰ ਰਿਹਾ ਸੀਗਾ। ਇਹਦੇ 'ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ, ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ, ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਵੀ ਕਿੱਥੇ ਡਿਲੀਵਰੀ ਦੇਣੀ ਹੈ। ਜਿਵੇਂ ਕੋਈ ਖੰਭਾ ਹੈਗਾ, ਬਿਲ ਬੋਰਡ ਹੈ, ਕੋਈ ਗਾਰਬੇਜ ਦਾ ਢੇਰ ਹੈ ਜਾਂ ਗਾਰਬੇਜ ਦਾ ਡੰਪ ਹੈ ਕਿਤੇ ਜਾਂ ਪਾਈਲਸ ਪਈਆਂ, ਸਾਈਨੇਜ ਬੋਰਡ ਹੈ ਕੋਈ, ਵੀ ਆਪਾਂ ਨੂੰ ਪਤਾ ਲੱਗ ਜਾਏ ਵੀ ਇੱਥੋਂ ਆਹ ਸਾਈਨੇਜ ਬੋਰਡ ਲੱਗਿਆ ਫਲਾਨੀ ਕਾਲੋਨੀ ਦਾ ਜਾਂ ਫਲਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ, ਉਹ ਇਹਨਾਂ ਨੇ ਯੂਜ਼ ਕੀਤੇ ਸੀਗੇ। ਤੋ ਜਿਹੜੇ ਇਹਦੇ 'ਚ ਹੈਪੀ ਜੱਟ ਵਾਲਾ ਮੇਨ ਜਿਹੜਾ ਕਾਰਟਲ ਹੈਗਾ, ਉਹਦੇ 'ਚ ਹਨੀ ਜਿਹੜਾ ਇਹ ਘਨੂਪੁਰ ਦਾ ਛੇਹਰਟੇ ਦਾ, ਪਰਮਦੀਪ ਪਾਰਸ ਜੰਡਿਆਲਾ ਗੁਰੂ, ਹਰਵਿੰਦਰ ਹਿੰਦਾ ਜੰਡਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਗੋਪੀ ਜਿਹੜਾ ਥਾਂਦੇ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਦਾ। ਜਿਹੜੀਆਂ ਲੇਡੀਜ਼ ਫੜੀਆਂ ਗਈਆਂ, ਜਿਨ੍ਹਾਂ ਤੋਂ ਇੱਕ ਕੇਜੀ ਚਾਰ ਗ੍ਰਾਮ ਹੀਰੋਇਨ ਫੜੀ ਗਈ ਹੈ, ਜਸਬੀਰ ਕੌਰ, ਨੌਸ਼ਹਿਰਾ ਢਾਲਾ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ, ਚਾਲੀ ਸਾਲ ਦੀ ਉਮਰ ਹੈ, ਹਾਊਸ ਵਾਈਫ ਹੈ। ਇਹ ਤੋਂ ਹਾਫ ਕੇਜੀ ਦੇ ਉੱਪਰ ਜਿਹੜੀ ਹੈ ਹੀਰੋਇਨ ਬਰਾਮਦ ਹੋਈ। ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ 'ਚ, ਇਹ ਹਵੇਲੀਆਂ ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਪੁਰਾਣਾ ਏਰੀਆ ਹੈਗਾ ਸਰਾਏ ਅਮਾਨਤ ਖਾਨ ਦਾ, ਉਹਨੂੰ ਬਿਲੋਂਗ ਕਰਦੀ ਹੈ। ਇਹ ਤੋਂ ਵੀ ਅੱਧਾ ਕਿਲੋ ਹੀਰੋਇਨ ਬਰਾਮਦ ਹੋਈ। ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ, ਉਹਦੇ ਖਿਲਾਫ ਪੱਚੀ ਮੁਕੱਦਮੇ ਦਰਜ ਹੈ। ਜੇ ਲਿਸਟ ਆਪਾਂ ਦੇਖੀਏ ਤਾਂ ਉਹਦੇ 'ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ, ਚਾਰ ਪੁਆਇੰਟ ਦੋ ਕੇਜੀ ਏਐਨਟੀਐਫ ਮੋਹਾਲੀ ਵੱਲੋਂ, ਕੱਥੂ ਨੰਗਲ 'ਚ ਥਾਣੇ ਅੰਮ੍ਰਿਤਸਰ ਰੂਰਲ 'ਚ ਪੰਦਰਾਂ ਕਿਲੋ ਤੋਂ ਉੱਪਰ, ਔਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ, ਔਰ ਕਾਫੀ ਸਾਰੇ ਕੇਸਿਸ ਉਹਦੇ ਖਿਲਾਫ ਪੱਚੀ ਹੈਗੇ, ਜਿਹ 'ਚ murder, attempt to murder, arms act ਔਰ ਜਿਹੜਾ ਐਕਸਟੋਰਸ਼ਨ, ਇਸ ਤਰ੍ਹਾਂ ਦੇ ਮੁਕੱਦਮੇ ਹੈਗੇ। ਔਰ ਲਾਸਟ ਜਿਹੜਾ ਮੁਕੱਦਮਾ ਹੈਗਾ, ਉਹ ਆਰਮਜ਼ ਐਕਟ ਦਾ ਪੀਐਸ ਤਰਸਿੱਕਾ ਅੰਮ੍ਰਿਤਸਰ ਰੂਰਲ ਦਾ। ਸੋ ਇਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਹੈ, ਉਹ ਪਾਕਿਸਤਾਨ ਬੇਸਡ ਸਮਗਲਰਸ ਨਾਲ ਇਨ ਟੱਚ ਹੋ ਜਾਂਦੇ ਆ, ਫਿਰ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨਾਂ ਨੂੰ ਤਿਆਰ ਕਰਦੇ ਆ ਪੈਸੇ ਦੇ ਲਾਲਚ ਨਾਲ, ਤੇ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਆ। ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਹੈ, ਉਹ ਸਾਰੀ ਪਾਕਿਸਤਾਨ।